ਬੱਬਰ ਖਾਲਸਾ ਗਰੁੱਪ ਨਾਲ ਸੰਬੰਧਿਤ 6 ਨੌਜਵਾਨਾਂ ਨੂੰ ਅੱਜ ਪੁਲਿਸ ਵੱਲੋਂ amritsar ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ 2 ਦਿਨ ਦਾ ਪੁਲਿਸ ਰਿਮਾਂਡ ਵਿੱਚ ਇਹ ਦੋਸ਼ੀ ਭੇਜੇ ਗਏ ਨੇ। ਦੱਸ ਦਈਏ ਕਿ ਪਿਛਲੇ ਦਿਨੀ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਕਿ ਤਿੰਨ ਨੌਜਵਾਨ ਨੇਪਾਲ ਬਾਰਡਰ ਰਾਹੀਂ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਸਨ, ਜਿਨ੍ਹਾਂ ਨੂੰ amritsar ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਫਿਲਹਾਲ ਅੱਜ ਪੁਲਿਸ ਵੱਲੋਂ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਥਾਣਾ ਛੇਹਰਟਾ ਵਿਖੇ ਹੈਂਡ ਗ੍ਰਨੇਡ ਅਤੇ ਨਸ਼ਾ ਤਸਕਰੀ ਮਾਮਲੇ ਵਿੱਚ ਲੋੜੀਂਦੇ ਤਿੰਨ ਵਿਅਕਤੀਆਂ ਨੂੰ ਨੇਪਾਲ ਬਾਰਡਰ ਤੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਇਹਨਾਂ ਦੇ ਹੀ ਤਿੰਨ ਹੋਰ ਸਾਥੀਆਂ ਨੂੰ ਨਾਲ ਲੈ ਕੇ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ। ਫਿਲਹਾਲ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ।
ਨਹੀਂ ਨਹੀਂ, ਤੁਸੀਂ ਆਹ ਦੱਸ ਦਿਓ ਕਿ
ਥੋੜਾ ਦੱਸ ਦਿਓ ਰਿਮਾਂਡ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੇ?
ਮੈਨੂੰ ਪਤਾ ਨਹੀਂ ਜਿਹਦੇ ਮੈਨੂੰ ਫਿਲਹਾਲ ਫਿਲਹਾਲ ਮੈਂ 2 ਦਿਨ ਦਾ ਰਿਮਾਂਡ ਮਿਲਿਆ 6 ਬੰਦੇ ਵੀ ਜੀ ਜੀ, ਓਕੇ।
ਹੁਣ ਰਿਮਾਂਡ ਤੇ ਕਿੰਨੇ ਬੰਦੇ ਪੇਸ਼ ਕਰਾਏ ਗਏ ਸੀ? 6 ਬੰਦੇ ਪੇਸ਼ ਕਰਾਏ। ਕਿੱਥੋਂ ਲਿਆਂਦੇ, ਕਿੱਥੋਂ ਸੀ ਸਾਰੇ?
ਹਾਂਜੀ, ਇਹ ਤਿੰਨ ਬੰਦੇ ਬਿਹਾਰ ਤੋਂ ਲਿਆਂਦੇ ਆ ਤੇ ਤਿੰਨ ਪਹਿਲਾਂ ਆਲਰੇਡੀ ਪਹਿਲਾਂ ਫੜੇ।
ਇਹ ਕਿੱਥੇ ਲਿਆਂਦੇ ਸਰ?
ਇਹ ਜਿਹੜੇ ਤਿੰਨ ਬੰਦੇ ਜਿਹੜੇ ਸੀਪੀ ਸਾਹਿਬ ਨੇ ਪੀਸੀ ਕੀਤੀ
ਮੂੰਹ ਥੱਲੇ ਆਈਡੀ ਹਲੇ
ਹਾਂਜੀ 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 ਹਾਂਜੀ
ਹੋਈ ਜੀ,
ਇਹ ਬੰਬ ਵਾਲੇ ਮਾਮਲੇ ਜੀ।
ਬੰਬ ਵਾਲੇ ਮਾਮਲੇ ਜੀ ਸਰ ਸਾਰੇ।
ਨਾ ਚੱਲ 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 ਰਿਹਾ ਜੀ, ਦੱਸਣਗੇ, ਠੀਕ ਹੈ, ਡਿਟੇਲ ਚ ਦੇਣਗੇ ਬਾਈਟ।
ਥੋੜਾ ਥੋੜਾ ਦੱਸ ਦਿਓ ਬੰਬ ਵਾਲੇ ਮਾਮਲੇ ਜੀ ਇਹ ਜਿਹੜਾ ਹੋਇਆ ਜੀ।
ਸ਼ੀਸ਼ਾ ਥੱਲੇ ਕਰ ਦੋ।
ਇਸ ਦੌਰਾਨ ਫੜੇ ਗਏ 6 ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੁੰਡਾ ਪਿਛਲੇ 9 ਮਹੀਨੇ ਤੋਂ ਜੇਲ੍ਹ ਵਿੱਚ ਬੰਦ ਹੈ। ਫਿਲਹਾਲ ਉਹਨਾਂ ਨੇ ਕਈ ਤਰ੍ਹਾਂ ਦੇ ਆਰੋਪ ਲਗਾਏ ਨੇ।
ਸ਼ੀਸ਼ਾ ਥੱਲੇ ਕਰਿਓ, ਹੱਥ ਸ਼ੀਸ਼ਾ ਥੱਲੇ ਕਰੋ।
ਸਿੰਘ।
ਕੀ ਨਾਮ ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਕਾਲੇ ਪਿੰਡ ਤੋਂ ਆਏ ਆ।
ਹਾਂ, ਕੀ ਗੱਲਬਾਤ ਕੀ ਹੋਈ?
ਸਾਡੀ ਕੰਧ ਪਾੜ ਕੇ ਇਹਨਾਂ ਨੇ, ਅਸੀਂ ਇੱਥੇ ਆਏ, ਸਾਡੀ ਕੰਧ ਪਾੜੀ ਆ, ਕੰਧ ਪਾੜ ਕੇ ਤੇ ਇਹਨਾਂ ਨੇ ਉੱਥੋਂ ਕਿਹਾ ਵੀ ਤਿੰਨ ਪਿਸਤੌਲ ਤੇ ਇੱਕ ਬੰਬ ਨਿਕਲਿਆ। ਬੱਚੇ ਮੇਰਾ ਜੇਲ੍ਹ 'ਚ 8 ਮਹੀਨੇ ਹੋ ਗਏ ਅੰਦਰ।
ਕੀ ਨਾਮ ਮੁੰਡੇ ਤੁਹਾਡੇ ਦਾ?
ਮੁੰਡੇ ਦਾ ਨਾਂ ਗੁਰਬਖਸ਼ ਸਿੰਘ ਲਾਲਾ।
ਤੇ ਘਰੋਂ ਮਿਲਿਆ ਸੀ ਸਮਾਨ, ਬਰਾਮਦ ਹੋਇਆ ਸੀ ਘਰੋਂ?
ਪਤਾ ਨਹੀਂ ਸਾਨੂੰ, ਅਸੀਂ ਇੱਥੇ ਜੇਲ੍ਹ 'ਚ, ਇੱਥੇ ਕੀ ਇਹਨੂੰ ਆਂਦੇ ਆ ਚੌਂਕ।
ਸੀਗੇ ਤੁਸੀਂ?
ਹਾਂ, ਅਸੀਂ ਇੱਥੇ, ਸਾਡੇ ਮਗਰੋਂ ਇਹਨਾਂ ਸਾਡੇ ਜਿੰਦਰੇ ਤੋੜੇ ਅਜੇ ਅਸੀਂ ਜਾ ਕੇ ਜਿੰਦਰ।
ਤੇ ਮੁੰਡਾ ਪਹਿਲਾਂ ਦਾ ਜੇਲ੍ਹ 'ਚ ਹੀ ਜਾਂ ਹੁਣ ਫੜ ਕੇ ਲੈ ਇਹ ਅੱਜ ਦੀ ਗੱਲ?
ਮੁੰਡੇ ਨੂੰ 9 ਮਹੀਨੇ ਹੋ ਗਏ ਜੇਲ੍ਹ 'ਚ, ਤਾਬੋਰ ਜੇਲ੍ਹ 'ਚ। ਇਹਨੂੰ 3 ਦਿਨ ਹੋ ਗਏ ਰਿਮਾਂਡ ਤੇ ਲਿਆਂਦੇ ਨੂੰ। ਇਹ ਚਿੱਟੇ ਦੇ ਮਾਮਲੇ 'ਚ ਗਿਆ ਸੀ।
ਤੇ ਹੁਣ ਕਿਹੜਾ ਮਾਮਲਾ ਪਾਇਆ?
ਹੁਣ ਇੱਥੇ ਬੰਬ ਦਾ ਪਤਾ ਨਹੀਂ ਕਾਹਦਾ ਪਾਈ ਜਾਂਦੇ, ਸਾਨੂੰ ਨਹੀਂ ਪਤਾ ਲੱਗਣ ਡਿਆ। ਸਾਨੂੰ ਇਹਨਾਂ ਕੰਮ ਲੱਗ ਦੋਵੇਂ ਮਾਵਾਂ ਧੀਆਂ ਸੀ ਹੈਗੀਆਂ, ਬੰਦਾ ਮੇਰਾ ਹੈ ਨਹੀਂਗਾ। ਸਾਡੇ ਨਾਲ ਧੱਕਾ ਹੀ ਆ, ਸਾਡੇ ਨਾਲ ਧੱਕਾ ਹੀ ਆ, ਸਾਡੇ ਨਾਲ ਧੱਕਾ ਹੀ ਆ।
ਫਿਲਹਾਲ ਬੱਬਰ ਖਾਲਸਾ ਗਰੁੱਪ ਨਾਲ ਸੰਬੰਧਿਤ ਇਹਨਾਂ 6 ਨੌਜਵਾਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਲਗਾਤਾਰ amritsar ਦੇ ਵਿੱਚ ਕਈ ਥਾਣਿਆਂ ਤੇ ਚੌਂਕੀਆਂ ਦੇ ਉੱਤੇ ਹੈਂਡ ਗ੍ਰਨੇਡ ਨਾਲ ਹਮਲਾ ਕੀਤਾ ਗਿਆ ਤੇ ਬੀਤੇ ਦਿਨੀ ਮੰਦਿਰ ਦੇ ਵਿੱਚ ਤੇ ਵੀ ਹੈਂਡ ਗ੍ਰਨੇਡ ਨਾਲ ਹਮਲਾ ਹੋਇਆ, ਜਿਸ ਉੱਤੇ ਕਈ ਤਰ੍ਹਾਂ ਦੇ ਸਵਾਲ ਪ੍ਰਸ਼ਾਸਨ ਤੇ ਖੜੇ ਹੋਏ ਸੀ। ਫਿਲਹਾਲ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਹੋਰ ਖੁਲਾਸੇ ਹੋ ਸਕਦੇ ਨੇ ਕਿ ਹੋਰ ਕੌਣ-ਕੌਣ BKI ਦੇ ਨਿਸ਼ਾਨੇ ਉੱਤੇ ਹੈ। amritsar ਤੋਂ ਗੁਰਿੰਦਰ ਸਾਗਰ ਦੀ ਰਿਪੋਰਟ, Amritsar Kesari.